ਇਹ ਕਾਨੂੰਨ ਇਹਨਾਂ ਨੇ ਇੱਕ ਆੜ ਦੇ ਵਿੱਚ ਕਿ ਅਸੀਂ ਬਸਤੀਵਾਦੀ ਕਾਨੂੰਨ ਜਿਹੜੇ ਅੰਗਰੇਜ਼ਾਂ ਵੇਲੇ ਦੇ ਬਣੇ ਸੀ ਉਹ 'ਚ ਸੋਧ ਕੀਤੀ ਹੈ, ਉਹਦੀ ਆੜ 'ਚ ਇਹਨਾਂ ਨੇ ਕਾਨੂੰਨ ਹੋਰ ਜ਼ਿਆਦਾ ਸਖਤ ਕਰਕੇ ਕਾਲੇ ਬਣਾਤੇ ਆ ਵੀ ਹੁਣ ਪੁਲਿਸ ਨੂੰ ਇੰਨੀਆਂ ਪਾਵਰਾਂ ਦੇ ਦਿੱਤੀਆਂ ਵੀ ਪੱਚੀ ਤੋਂ ਚਾਲੀ ਦਿਨ ਦੇ ਵਿੱਚ ਕੋਈ ਵੀ ਪੁਲਿਸ ਵਾਲੇ ਜਿਹਨੂੰ ਮਰਜ਼ੀ ਫੜ ਕੇ ਕੋਈ ਗ੍ਰਿਫਤਾਰੀ ਪਾਉਣ ਦੀ ਲੋੜ ਨਹੀਂ, ਬਿਨਾਂ ਮੁਕੱਦਮਾ ਦਰਜ ਕਰੇ ਤੋਂ ਵੀ ਆਪਣੀ ਪੁਲਿਸ ਰਾਜ ਰੱਖ ਕੇ ਜੋ ਮਰਜ਼ੀ ਤਸ਼ੱਦਦ ਢਾ ਸਕਦੇ। ਸੋ ਸਾਨੂੰ ਇਹ ਸੋਚਣ ਦੀ ਲੋੜ ਹੈ ਵੀ ਇਹ ਉਹੀ ਉਦੋਂ ਵੀ ਮਾੜਾ ਦੌਰ, ਜਿਵੇਂ ਕਿਸੇ ਵੇਲੇ ਅੰਗਰੇਜ਼ਾਂ ਵੇਲੇ ਦੇ ਕਾਨੂੰਨ ਬਣੇ, ਉਦੋਂ ਵੀ ਮਾੜੇ ਕਾਨੂੰਨ ਜਾਣੇ ਲਿਆ ਕੇ, ਸਖਤ ਕਾਨੂੰਨ ਲਿਆ ਕੇ ਇਹ ਜਿੰਨੇ ਵੀ ਕੋਈ ਲੋਕ ਸੰਘਰਸ਼ ਨੇ ਉਹਨਾਂ ਨੂੰ ਕਿਵੇਂ ਕੁਚਲਣਾ, ਲੋਕ ਆਵਾਜ਼ਾਂ ਨੂੰ ਕਿਵੇਂ ਦੱਬਣਾ, ਜਾਂ ਜਿਹੜੇ ਲੋਕ ਕੱਲ੍ਹ ਨੂੰ ਕੋਈ ਧਰਨੇ ਮੁਜ਼ਾਹਰਿਆਂ ਦੇ ਵਿੱਚ ਸ਼ਾਮਲ ਹੋਣਗੇ ਉਹਨਾਂ ਨੂੰ ਕਿਵੇਂ ਖੰਡਿਆਉਣਾ, ਇਹ ਸਾਰੀਆਂ ਨੀਤੀਆਂ ਉਹ ਲੈ ਕੇ ਆ ਰਹੇ ਨੇ,
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਕਿਸਾਨੀ ਅੰਦੋਲਨ ਦੌਰਾਨ ਨਵਦੀਪ ਸਿੰਘ ਵਾਟਰ ਕੈਨਨ ਵਾਲੇ ਨੌਜਵਾਨ ਨੂੰ ਜੋ ਪਿਛਲੇ ਕੁਝ ਸਮਾਂ ਪਹਿਲਾਂ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਪਿਛਲੇ ਦਿਨੀ ਦੋਸਤੋ ਉਸ ਨੂੰ ਜ਼ਮਾਨਤ ਤੇ ਰਿਹਾ ਕੀਤਾ ਗਿਆ ਹੈ। ਬਾਹਰ ਆ ਕੇ ਦੋਸਤੋ ਉਸ ਨੇ ਪੁਲਿਸ ਉੱਪਰ ਵੱਡੇ ਇਲਜ਼ਾਮ ਲਗਾਏ ਨੇ ਕਿ ਪੁਲਿਸ ਵੱਲੋਂ ਉਸ ਉੱਪਰ ਅੰਨ੍ਹਾ ਤਸ਼ੱਦਦ ਢਾਇਆ ਗਿਆ ਹੈ। ਕੱਲ੍ਹ ਦੋਸਤੋ ਅੰਬਾਲਾ ਦੇ ਵਿੱਚ ਨਵਦੀਪ ਸਿੰਘ ਦੇ ਹੱਕ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਵੱਡਾ ਪ੍ਰੋਗਰਾਮ ਦਿੱਤਾ ਗਿਆ ਸੀ। ਨਵਦੀਪ ਸਿੰਘ ਨੂੰ ਅੰਬਾਲਾ ਦੀ ਅਨਾਜ ਮੰਡੀ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਸਨਮਾਨਿਤ ਕਰਨਾ ਸੀ। ਹਾਲਾਂਕਿ ਦੋਸਤੋ ਉੱਥੇ ਵੀ ਪੁਲਿਸ ਪਹੁੰਚੀ। ਪੁਲਿਸ ਅਤੇ ਕਿਸਾਨ ਜਥੇਬੰਦੀਆਂ ਦੇ ਵਿੱਚ ਤੂੰ ਤੂੰ ਮੈਂ ਮੈਂ ਵੀ ਹੋਈ। ਨਵਦੀਪ ਦੇ ਹੱਕ ਵਿੱਚ ਦੋਸਤੋ lakha sidhana ਵੀ ਪਹੁੰਚਿਆ। ਲੱਖੇ ਸਿਧਾਣੇ ਨੇ ਦੋਸਤੋ ਜੋ ਵੀ ਆਪਣੇ ਵਿਚਾਰ ਰੱਖੇ, ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਉਹ ਲੈ ਕੇ ਆ ਰਹੇ ਨੇ। ਸੋ ਸਮਝਣ ਦੀ ਲੋੜ ਹੈ, ਇਹ ਜਿਸ ਤਰ੍ਹਾਂ ਨਵਦੀਪ ਦੇ ਉੱਤੇ ਹੋਇਆ, ਇਸ ਤਰ੍ਹਾਂ ਭਾਈ ਤਜਿੰਦਰਪਾਲ ਸਿੰਘ ਟਿੰਮਾ ਰਾਜਸਥਾਨ ਦੇ ਵਿੱਚ ਜਿਹੜੇ ਨਵੇਂ ਕਾਨੂੰਨ ਬਣੇ ਆ, ਨਵਾਂ ਕਾਨੂੰਨ ਸਭ ਤੋਂ ਪਹਿਲਾਂ ਲਾਗੂ ਹੋਇਆ ਇੱਕ ਸਿੱਖ ਦੇ ਉੱਤੇ, ਘੱਟ ਗਿਣਤੀ ਦੇ ਉੱਤੇ, ਤੇ ਇਹ ਜਿਹੜਾ ਜ਼ੁਲਮ ਹੋਣਾ ਇਹਨਾਂ ਕਾਨੂੰਨਾਂ ਦਾ, ਤਸ਼ੱਦਦ ਹੋਣਾ, ਉਹ ਘੱਟ ਗਿਣਤੀਆਂ ਤੇ ਹੀ ਹੋਣਾ ਤੇ ਖਾਸ ਤੌਰ ਤੇ ਸਿੱਖਾਂ ਤੇ ਜ਼ਿਆਦਾ ਹੋਣਾ। ਤੇ ਸਾਨੂੰ ਸੋਚਣ ਦੀ ਲੋੜ ਆ ਵੀ ਇਹ ਜਿਹੜਾ ਦੌਰ ਚੱਲ ਰਿਹਾ, ਇਹ ਦੌਰ ਦੇ ਵਿੱਚ ਅਸੀਂ ਇੱਕ ਦੂਜੇ ਦੀ ਆਵਾਜ਼ ਬਣੀਏ, ਇੱਕ ਦੂਜੇ ਨਾਲ ਖੜ ਕੇ, ਅਸੀਂ ਇਕੱਲੇ ਇਕੱਲੇ ਹੋ ਕੇ ਨਾ ਤੁਰ ਗਏ। ਸੋ ਇਹ ਪਰਚੇ 'ਚ ਜ਼ਮਾਨਤਾਂ ਹੋਈਆਂ ਨੇ, ਇਹ ਪਰਚੇ ਰੱਦ ਕਰਾਉਣ ਦੇ ਲਈ ਵੀ ਸਾਨੂੰ ਜਿਹੜਾ ਅੱਗੇ ਜ਼ੋਰ ਜਮਾਈ ਕਰਨੀ ਚਾਹੀਦੀ ਹੈ। ਤੇ ਅਗਲੀ ਮੈਂ ਗੱਲ ਜਿਹੜੀ ਕਰਦਾ ਕਿ ਜਿਸ ਤਰੀਕੇ ਨਾਲ Navdeep singh jalbera ਦੇ ਹੱਕ ਦੇ ਵਿੱਚ ਇਕੱਠ ਹੋਇਆ ਜਾਂ ਉਸ ਤੋਂ ਪਹਿਲਾਂ ਹੋਰ ਵੀ ਕਈ ਜਿਹੜੇ ਬੰਦੇ ਅੰਦਰ ਗਏ ਉਹਨਾਂ ਦੇ ਮਤਲਬ ਕਿ ਹੱਕਾਂ ਦੇ ਵਿੱਚ ਲੋਕ ਇਕੱਠੇ ਹੁੰਦੇ ਰਹੇ ਨੇ, ਸਾਨੂੰ ਅੱਜ ਭਾਈ amritpal singh ਦੇ ਹੱਕ ਦੇ ਵਿੱਚ ਵੀ ਲੋਕਾਂ ਨੂੰ ਲਾਮਬੰਦ ਹੋਣਾ ਚਾਹੀਦਾ, ਇਕੱਠੇ ਹੋਣਾ ਚਾਹੀਦਾ। ਸਾਨੂੰ bandi ਸਿੰਘਾਂ ਦੀ ਰਿਹਾਈ, ਜਿਹੜੇ ਪਿਛਲੇ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਜੇਲ੍ਹਾਂ 'ਚ ਬੰਦ ਬੈਠੇ ਆ, ਉਹਨਾਂ ਦੀ ਰਿਹਾਈ ਲਈ ਵੀ ਸਾਨੂੰ ਯਤਨ ਕਰਨੇ ਚਾਹੀਦੇ ਆ, ਇਕੱਠੇ ਹੋਣਾ ਚਾਹੀਦਾ। kaumi insaaf morcha ਮੋਹਾਲੀ ਲੱਗਿਆ ਹੋਇਆ, ਉਸ ਮੋਰਚੇ ਨੂੰ ਵੀ ਦੁਬਾਰਾ ਮਜ਼ਬੂਤ ਕਰਨ ਦੀ ਲੋੜ ਹੈ।
ਲੱਖਾ ਜੀ, ਗੱਲ ਕੀਤੀ ਜਿਵੇਂ ਤੁਸੀਂ ਕਾਨੂੰਨਾਂ ਦੀ ਗੱਲ ਕੀਤੀ ਹੈ, ਇਹ ਨਹੀਂ ਲੱਗ ਰਿਹਾ ਕਿ ਵੀ ਜਿਹੜਾ ਵੀ ਆਪਣੇ ਹੱਕਾਂ ਦੀ ਆਵਾਜ਼ ਉਠਾਉਂਦਾ ਹੈ ਉਹਨੂੰ ਜਿਹੜੀਆਂ ਸਰਕਾਰਾਂ ਨੇ ਦਬਾ ਕੇ ਰੱਖ ਦਿੰਦੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਆਪਣੇ ਹੱਕ ਦੀ ਗੱਲ ਨਹੀਂ ਕਰ ਸਕਦਾ ਇਸ
ਇਹ ਇਸ ਤਰ੍ਹਾਂ ਹੀ ਹੋਣਾ।
ਹੁਣ ਇਹ ਇਹ ਦੇਖੋ ਨਾ, ਤੁਸੀਂ ਦੇਖੋਗੇ ਵੀ ਉਹਦੇ ਚ ਇੱਕ ਕਾਨੂੰਨ ਦੇ ਵਿੱਚ ਇਹ ਹੈਗਾ ਵੀ ਜੇ ਕੋਈ ਕੱਲ ਨੂੰ ਕਿਸੇ ਪ੍ਰਕਾਰ, ਇੱਕ ਤਾਂ ਕਹਿੰਦੇ ਸੜਕਾਂ ਨਹੀਂ ਰੋਕ ਸਕਦਾ। ਤੁਸੀਂ ਕੱਲ ਨੂੰ ਕੋਈ ਹੋ ਸਕਦਾ ਕੋਈ ਜਾਮ ਲਾਓਗੇ ਸੜਕ ਤੇ, ਇਹ ਨਹੀਂ ਪਤਾ ਤੁਹਾਡੇ ਯੂਏਪੀਏ ਲਾ ਦਿੱਤਾ ਜਾਵੇ। ਤੁਸੀਂ ਕਿਸੇ ਹੱਕ ਲਈ ਸੰਘਰਸ਼ ਕਰੋਗੇ, ਤੁਹਾਡੇ ਐਨਐਸਏ ਲਾ ਦਿੱਤੀ ਜਾਵੇ। ਇਹ ਜਿਹੜੇ ਕਾਨੂੰਨ ਉਹ ਸਖਤ ਕਰ ਰਹੇ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਾਰਪੋਰੇਟ ਨੇ, ਵੱਡੇ ਘਰਾਣੇ ਨੇ, ਇਹ ਸਾਰਾ ਭਾਰਤ ਦਾ ਕਾਰੋਬਾਰ ਉਹਨਾਂ ਦੇ ਹੱਥਾਂ 'ਚ ਕਿਵੇਂ ਦੇਣਾ, ਜ਼ਮੀਨਾਂ ਲੋਕਾਂ ਦੀਆਂ ਖੋਹ ਕੇ ਉਹਨਾਂ ਨੂੰ ਕਿਵੇਂ ਸੌਂਪਣੀਆਂ ਨੇ, ਇਹ ਉਹਦਾ ਰਾਹ ਪੱਧਰਾ ਕਰ ਰਹੇ ਨੇ ਵੀ ਲੋਕਾਂ ਨੂੰ ਇੰਨਾ ਡਰਾ ਦਿਓ। ਕੱਲ ਨੂੰ ਕੋਈ ਮੰਨ ਲਓ ਇਸ ਤਰ੍ਹਾਂ ਦਾ ਕਾਨੂੰਨ ਹੈ, ਕਾਨੂੰਨ 'ਚ ਉਹਦੇ 'ਚ ਸੋਧਾਂ ਕੀਤੀਆਂ ਨੇ ਇਹਨਾਂ ਨੇ, ਉਹ ਕਹਿੰਦੇ ਵੀ ਜੇ ਕੋਈ ਮੰਨ ਲਓ ਕਿਸੇ ਮੋਰਚੇ, ਕਿਸੇ ਅੰਦੋਲਨ ਦੇ ਵਿੱਚ ਭੰਨ ਤੋੜ ਹੋ ਜਾਂਦੀ ਹੈ, ਤੇ ਉਹ ਭੰਨ ਤੋੜ ਜਿਹੜੀ ਗਿਣੀ ਜਾਊਗੀ ਉਹ ਇੱਕ ਅੱਤਵਾਦੀ ਕਿਰਿਆ ਪ੍ਰਕਿਰਿਆ ਚ ਆਊਗੀ।
ਜਾਂ ਫਿਰ ਜਿਹੜਾ
ਉਹ ਤੇ ਅੱਤਵਾਦੀ ਜਿਹੜਾ ਅੱਤਵਾਦੀਆਂ ਤੇ ਮੰਨ ਲਓ ਕੋਈ ਕਾਨੂੰਨ ਲਾਗੂ ਹੁੰਦਾ, ਉਹ ਕਾਨੂੰਨ ਉਹ ਤੇ ਲਾਗੂ ਹੋਣਾ। ਉਹ ਮੰਨ ਲਓ ਭੰਨ ਤੋੜ ਤੇ ਆਪਣੇ ਬੰਦਿਆਂ ਤੇ ਕਰਾ ਦਿੰਦੇ ਆ। ਦਿੱਲੀ ਜਦੋਂ ਕਿਸਾਨੀ ਮੋਰਚੇ ਦੇ ਵਿੱਚ ਮੈਂ ਛੱਬੀ ਜਨਵਰੀ ਨੂੰ ਆਪਣੀ ਅੱਖਾਂ ਨਾਲ ਦੇਖਿਆ ਕਿ ਸਾਡੇ ਨਾਲ, ਜਿਹਨਾਂ ਨੂੰ ਮੈਂ ਰੋਕਦਾ ਰਿਹਾ, ਬੱਸਾਂ ਭੰਨਣ ਉੱਥੇ ਖੜੀਆਂ, ਜਿਹੜੀਆਂ ਨੀਵੀਆਂ ਜਿਹੀਆਂ ਬੱਸਾਂ ਜਿਹੀਆਂ ਹੁੰਦੀਆਂ ਦਿੱਲੀ ਵਾਲੀਆਂ, ਕਿਹੜੀਆਂ ਬਾਈ ਦੀਆਂ, ਉਹ ਬੱਸਾਂ ਭੰਨੀ ਜਾਣ ਡਾਂਗਾਂ ਲੈ ਕੇ ਨੌਜਵਾਨ ਮੁੰਡੇ। ਮੈਂ ਰੋਕਿਆ, ਮੈਂ ਕਿਹਾ ਬੱਸਾਂ ਸਾਈਡ ਤੇ ਖੜੀਆਂ, ਤੁਸੀਂ ਕਿਉਂ ਭੰਨੀ ਜਾਂਦੇ ਹੋ? ਕਹਿੰਦੇ ਨਹੀਂ ਨਹੀਂ ਆਏ, ਜੇ ਮੇਰੀ ਗੱਲ ਨਹੀਂ ਸੁਣੀ। ਉਹੀ ਮੁੰਡੇ ਮੈਂ ਅੱਗੇ ਚਾਰ ਪੰਜ ਮੁੰਡੇ ਦਿੱਲੀ ਪੁਲਿਸ ਦੀ ਗੱਡੀ 'ਚ ਵੇਖਦਾ, ਜਿਹੜੇ ਆਪ ਹੀ ਆਪਣੇ ਬੰਦੇ ਵਾੜ ਕੇ ਕੋਈ ਉੱਥੇ ਭੰਨ ਤੋੜ ਕਰਾਤੀ, ਕੋਈ ਅੱਗ ਲਵਾਤੀ, ਕੋਈ ਘਟਨਾ, ਤੇ ਉਹਨੂੰ ਅੱਤਵਾਦੀ ਜਿਹੜਾ ਮਸਲੇ ਨਾਲ ਜੋੜ ਕੇ, ਜਾਣੀ ਕਿਸੇ ਵੀ ਤਰੀਕੇ ਨਾਲ ਜਿਹੜੇ ਲੋਕ ਇੱਥੇ ਅੰਦੋਲਨ ਕਰਨ ਵਾਲੇ ਲੋਕ ਨੇ, ਜਿਹੜੇ ਲੋਕ ਆਵਾਜ਼ਾਂ ਬੁਲੰਦ ਕਰਨ ਵਾਲੇ ਨੇ, ਉਹਨਾਂ ਨੂੰ ਜੇਲ੍ਹਾਂ 'ਚ ਕਿਵੇਂ ਸੁੱਟਣਾ, ਇਹ ਸਾਰੀ ਜਿਹੜੀ ਪ੍ਰਕਿਰਿਆ ਹੈ ਨਵੇਂ ਕਾਨੂੰਨ ਦੇ ਰਾਹੀਂ ਇਹ ਉਹ ਚੀਜ਼ਾਂ ਲੈ ਕੇ ਆਏ।
ਜਿਵੇਂ ਗੱਲ ਕੀਤੀ ਤੁਸੀਂ ਕਾਨੂੰਨ ਦੀ, ਇਹ ਇਕੱਲੇ ਪੰਜਾਬ ਦੇ ਲਈ ਨਹੀਂ, ਪੂਰੇ ਭਾਰਤ ਦੇ ਜਿੰਨੇ ਭਾਵੇਂ ਕਿਸਾਨ ਤਬਕਾ ਹੈ ਜਾਂ ਮਜ਼ਦੂਰ ਤਬਕਾ ਹੈ, ਆਵਾਜ਼ ਨੂੰ ਦੱਬਣ ਦੇ ਲਈ ਬਣਾਏ ਗਏ ਨੇ। ਕੀ ਲੱਗਦਾ ਨਹੀਂ ਤੁਹਾਨੂੰ ਵੀ ਇਹਨਾਂ ਦੇ ਕਾਨੂੰਨ ਦੇ ਜਿਹੜੇ ਖਤਮ ਕਰਨ ਲਈ ਜਾਂ ਇਹਨਾਂ ਨੂੰ ਪਹਿਲਾਂ ਵਾਲੀ ਪ੍ਰਕਿਰਿਆ 'ਚ ਲਿਆਉਣ ਦੇ ਲਈ ਇਕੱਠੇ ਹੋਣ ਦੀ ਲੋੜ ਹੈ ਇੱਕ ਮੰਚ ਤੇ?
ਬਿਲਕੁਲ, ਇਹਦੇ ਲਈ ਮੈਂ ਉਹੀ ਗੱਲ ਕਰਾਂ ਨਾ ਵੀ ਕਾਨੂੰਨ ਜਿਹੜੀ ਆਵਾਜ਼ ਉੱਠਦੀ ਆ ਉਹ ਮਜ਼ਦੂਰਾਂ ਚੋਂ ਵੀ ਉੱਠਦੀ ਆ ਆਪਣੇ ਹੱਕਾਂ ਲਈ, ਕਿਸਾਨਾਂ ਚੋਂ ਵੀ ਉੱਠਦੀ ਆ, ਉਹ ਦੁਕਾਨਦਾਰ ਵੀ ਉੱਠਦੇ ਨੇ, ਉਹ ਮੁਲਾਜ਼ਮ ਵੀ ਉੱਠਦੇ ਨੇ, ਉਹ ਬੇਰੁਜ਼ਗਾਰ ਵੀ ਉੱਠਦਾ, ਉਹ ਨੌਜਵਾਨ ਵੀ ਉੱਠਦਾ, ਉਹ ਯੂਨੀਵਰਸਿਟੀਆਂ ਦੇ ਸਟੂਡੈਂਟ ਵੀ ਉੱਠਦੇ ਨੇ, ਸਾਰੇ ਉੱਠਦੇ ਨੇ। ਤੇ ਸਾਰਿਆਂ ਨੂੰ ਕਿਵੇਂ ਦੱਬਣਾ, ਇਸ ਲਈ ਸਾਨੂੰ ਇਹ ਕਾਨੂੰਨ ਜਿਹੜੇ ਰੱਦ ਕਰਾਉਣ ਲਈ ਇਹਨਾਂ ਕਾਨੂੰਨਾਂ ਦੇ ਖਿਲਾਫ ਵੀ ਬਹੁਤ ਵੱਡਾ ਮੋਰਚਾ ਲਾਉਣ ਦੀ ਜਾਂ ਲੜਨ ਦੀ ਲੋੜ ਆ, ਇਕੱਠੇ ਹੋਣ ਦੀ।
ਅੱਜ ਤੁਸੀਂ Navdeep jalbera ਦੇ ਕੋਲ ਜਾ ਰਹੇ ਹੋ, ਰਹੇ ਹੋਏ ਨੇ ਰਾਤ, ਕਿੱਦਾਂ ਦਾ ਪ੍ਰੋਗਰਾਮ ਆ?
ਅੱਜ ਉਹਨਾਂ ਨੇ ਜਿਹੜਾ ਰਾਤ ਮੌਕੇ ਤੇ ਇਹਨਾਂ ਨੇ ਬਦਲਿਆ ਕਿ ਅਸੀਂ ਜਿਹੜਾ ਐਸਐਸਪੀ ਦਫ਼ਤਰ ਦਾ ਘਿਰਾਓ ਸੀਗਾ ਅੱਜ ਅੰਬਾਲੇ, ਉਹਨੂੰ ਬਦਲ ਕੇ ਇਹਨਾਂ ਨੇ ਉੱਥੋਂ ਮਾਰਚ ਦੇ ਰੂਪ 'ਚ ਇਹਨਾਂ ਨੇ ਕੀਤਾ ਜਥੇਬੰਦੀਆਂ ਨੇ ਐਲਾਨ ਵੀ ਅਸੀਂ ਅੰਬਾਲੇ ਤੋਂ ਸ਼ੰਭੂ ਤੱਕ ਅਸੀਂ ਜਿਹੜਾ ਜੇਤੂ ਰੈਲੀ ਕਹਿ ਲਈਏ ਜਾਂ ਆਪਾਂ ਜੇਤੂ ਇੱਕ ਮਾਰਚ ਕਹਿ ਲਈਏ, ਉਹਦੇ ਰੂਪ ਦੇ ਵਿੱਚ ਸ਼ੰਭੂ ਲਿਆਂਦਾ ਜਾਵੇ।
ਲੈ ਬਾਈ, ਇੱਧਰ ਇੱਧਰ ਧਿਆਨ ਦਿਓ ਜੀ। ਆਪਾਂ ਪੁਆਧ ਵਾਲੇ, ਮਾਲਵੇ ਵਾਲੇ, ਮਾਝੇ ਵਾਲੇ, ਦੁਆਬੇ ਵਾਲੇ ਸਾਰੇ ਇਕੱਠੇ ਹੀ ਆ। ਇਹ ਆਪਾਂ ਸਾਰੇ ਹੀ ਆ। ਇਹ ਹਰਿਆਣਾ ਵੀ ਆਪਣਾ, ਪੰਜਾਬ ਵੀ ਆਪਣਾ, ਯੂਪੀ ਵੀ ਆਪਣਾ, ਰਾਜਸਥਾਨ ਵੀ ਆਪਣਾ ਹੀ ਆ। ਸੋ ਬਿਲਕੁਲ ਇਹ ਦੁੱਖ ਆ, ਇਸ ਤਰ੍ਹਾਂ ਨੌਜਵਾਨ ਨੇ ਗੱਲ ਕੀਤੀ ਕਿ ਪੁਆਧ ਨੂੰ ਸਭ ਤੋਂ ਵੱਡੀ ਮਾਰ ਪਈ। ਚੰਡੀਗੜ੍ਹ ਤੁਹਾਡਾ ਪੁਆਧ ਨੂੰ ਉਜਾੜ ਕੀ ਬਣਾਇਆ ਗਿਆ। ਪੁਆਧੀ ਬੋਲੀ ਜਿਵੇਂ ਪੰਜਾਬੀ ਮਾਂ ਬੋਲੀ ਦੀਆਂ ਉਪਬੋਲੀਆਂ ਨੇ, ਉਹ ਜੋ ਪੁਆਧੀ ਬੋਲੀ ਵੀ ਪੰਜਾਬੀ ਮਾਂ ਬੋਲੀ ਦੀ ਉਪਬੋਲੀ ਸੀ, ਉਹਦੀ ਬੋਲੀ ਵੀ ਖਤਮ ਕਰਤੀ। ਪਰ ਤੁਹਾਡਾ ਧੰਨਵਾਦ ਆ ਕਿ ਤੁਸੀਂ ਆਪਣੀ ਬੋਲੀ, ਆਪਣੀ ਆਪਣੇ ਵਿਰਸੇ ਤੇ ਆਪਣੇ ਖਿੱਤੇ ਨੂੰ ਬਚਾਉਣ ਲਈ ਲੜ ਰਹੇ ਹੋ। ਸੋ ਆਪਾਂ ਜਕਾਰੇ ਠੰਡੇ ਜਿਹੇ ਹੋਏ ਬੈਠੇ ਆ ਯਾਰ, ਦੋ ਕੁ ਜਕਾਰੇ ਛੱਡ ਗਏ ਆਪਾਂ। ਨੌਜਵਾਨ ਆਗੂ Navdeep singh jalbera ਉਹ ਨੌਜਵਾਨ ਆ ਜਿਹਨੇ ਵੀਹ ਸੌ ਵੀਹ ਦੇ ਅੰਦੋਲਨ 'ਚ ਜਾਨ ਫੂਕਤੀ ਸੀ। ਆਪਾਂ ਸਾਰਿਆਂ ਨੇ ਦੇਖਿਆ ਜਦੋਂ ਅਸੀਂ ਪੰਜਾਬ ਤੋਂ ਤੁਰੇ, ਤੁਸੀਂ ਇਧਰੋਂ ਹਰਿਆਣੇ ਵੱਲੋਂ ਜ਼ੋਰ ਲਾ ਰਹੇ ਸੀ, ਤਾਂ ਜਦੋਂ ਉਹ ਵੀਡੀਓ ਵਾਇਰਲ ਹੁੰਦੀ ਆ, ਉਹ ਦ੍ਰਿਸ਼ ਵਾਇਰਲ ਹੁੰਦਾ ਹੈ, ਜਦੋਂ ਉਹ ਨੌਜਵਾਨ ਇੱਕ ਵਾਟਰ ਕੈਨਨ ਦਾ ਮੂੰਹ ਮੋੜਦਾ, ਉਹ ਪਾਣੀ ਵਾਲੀ ਬੁਛਾੜ ਦਾ ਮੂੰਹ ਮੋੜਦਾ, ਉਸ ਇੱਕ ਘਟਨਾ ਨੇ ਪੰਜਾਬ ਹਰਿਆਣਾ ਹੀ ਨਹੀਂ ਪੂਰੀ ਦੁਨੀਆ 'ਚ ਬੈਠੇ ਨੌਜਵਾਨਾਂ ਦੇ ਦਿਲਾਂ 'ਚ ਜੋਸ਼ ਭਰਤਾ ਸੀ। ਤੇ ਉਸ ਘਟਨਾ ਕਰਕੇ ਨੌਜਵਾਨ ਘਰਾਂ 'ਚੋਂ ਨਿਕਲ ਕੇ ਸੰਘਰਸ਼ ਦੇ ਵਿੱਚ ਆ ਕੁੱਦੇ ਸੀ। ਸੋ ਇਸ ਨੌਜਵਾਨ ਨੇ ਇਸ ਅੰਦੋਲਨ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਇਆ, ਜਿਹੜਾ ਹੁਣ ਆਪਾਂ ਵੀਹ ਸੌ ਵੀਹ ਵਾਲੇ ਅੰਦੋਲਨ ਦਾ ਦੂਜਾ ਹਿੱਸਾ ਆਪਾਂ ਮੰਨ ਲਈਏ, ਦੂਜਾ ਭਾਗ ਮੰਨ ਲਈਏ, ਦੂਜਾ ਮੋਰਚਾ ਮੰਨ ਲਈਏ, ਜਿਹੜਾ ਲਗਾਤਾਰ ਕਈ ਮਹੀਨਿਆਂ ਤੋਂ ਸ਼ੰਭੂ ਤੇ ਖਨੌਰੀ ਦੇ ਉੱਤੇ ਆਪਾਂ ਬੈਠੇ ਆ। ਪਰ ਜਿਸ ਤਰੀਕੇ ਦੇ ਨਾਲ ਨਵਦੀਪ ਨੇ ਆ ਕੇ ਆਪਣੀ ਦਰਦ ਕਹਾਣੀ ਦੱਸੀ ਹੈ ਕਿ ਕਿਵੇਂ ਮੈਨੂੰ ਟਾਰਚਰ ਕੀਤਾ ਗਿਆ, ਕਿਵੇਂ ਜ਼ੁਲਮ ਕੀਤਾ ਗਿਆ, ਕਿਵੇਂ ਤਸ਼ੱਦਦ ਢਾਇਆ ਗਿਆ, ਚੱਡੇ ਪਾੜੇ ਗਏ, ਬਰਫਾਂ ਲਟਾਇਆ ਗਿਆ, ਪਾਣੀ 'ਚ ਡੁਬੋਇਆ ਗਿਆ, ਕਰੰਟ ਲਾਇਆ ਗਿਆ, ਕਈ ਕਈ ਰਾਤਾਂ ਕਈ ਕਈ ਦਿਨ ਸੌਣ ਨਹੀਂ ਦਿੱਤਾ ਗਿਆ।
ਸੋ ਇਹ ਕੋਈ ਨਵੀਂ ਗੱਲ ਨਹੀਂ ਆ, ਇਹ ਸ਼ੁਰੂਆਤ ਆ ਭਰਾਵੋ। ਇਹ ਯਾਦ ਰੱਖਿਓ, ਆ ਜਿਹੜੇ ਨਵੇਂ ਕਾਲੇ ਕਾਨੂੰਨ ਲੈ ਕੇ ਆਏ ਆ, ਮੈਂ ਅੱਜ ਇਹਦੇ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ। ਵੈਸੇ ਜਿਸ ਪੱਧਰ ਤੱਕ ਆ ਆ ਜਿਹੜੇ ਨਵੇਂ ਕਾਨੂੰਨਾਂ 'ਚ ਸੋਧ ਕਰਕੇ ਕਹਿੰਦੇ ਅਸੀਂ ਬਸਤੀਵਾਦੀ ਕਾਨੂੰਨ ਆ, ਅਸੀਂ ਅੰਗਰੇਜ਼ਾਂ ਦੇ ਬਣਾਏ ਹੋਏ ਕਾਲੇ ਕਾਨੂੰਨਾਂ ਤੋਂ ਲੋਕਾਂ ਨੂੰ ਛੁਟਕਾਰਾ ਦਿਵਾਇਆ, ਲੋਕਾਂ ਨੂੰ ਇਨਸਾਫ ਮਿਲੂਗਾ। ਜਿਸ ਤਰੀਕੇ ਨਾਲ ਇਹਦੇ ਬਹਿਸ ਹੋਣੀ ਚਾਹੀਦੀ ਸੀ, ਇਹਦੇ ਚਰਚਾ ਹੋਣੀ ਚਾਹੀਦੀ ਸੀ, ਇਹਦੇ ਸਾਨੂੰ ਇਕੱਠੇ ਹੋਣਾ ਚਾਹੀਦਾ ਸੀ, ਇਹਦਾ ਵਿਰੋਧ ਕਰਨਾ ਚਾਹੀਦਾ ਸੀ, ਉਵੇਂ ਨਹੀਂ ਹੋਇਆ। ਇਹਨਾਂ ਨੇ ਬਹਾਨਾ ਬਣਾਇਆ ਵੀ ਅਸੀਂ ਜਿਹੜੀ ਆਈਪੀਸੀ ਦੀ ਧਾਰਾ ਹੈ ਉਹ 'ਚ ਬਦਲਾਅ ਕਰਤਾ ਜੀ, ਲੋਕਾਂ ਨੂੰ ਅਸੀਂ ਬਹੁਤ ਸੌਖਾ ਕਰਤਾ ਜੀ। ਪਰ ਯਾਦ ਰੱਖਿਓ, ਉਹ ਕਾਨੂੰਨਾਂ ਦੇ ਨੁਕਤੇ ਜਿਹੜੇ ਸਾਨੂੰ ਅੱਜ ਪੜ੍ਹਨ ਦੀ ਲੋੜ ਹੈ, ਜਿਹੜੇ ਕਾਨੂੰਨਾਂ ਦੇ ਮਾਹਰ ਲੋਕ ਨੇ ਉਹਨਾਂ ਨੂੰ ਦੱਸਣ ਦੀ ਲੋੜ ਆ ਆਪਣੇ ਲੋਕਾਂ ਨੂੰ ਕਿ ਉਹਨਾਂ ਕਾਨੂੰਨਾਂ ਤਹਿਤ ਕਿਵੇਂ ਇਹ ਦੇਸ਼ ਹੈ ਜਿਹੜਾ ਪੁਲਿਸ ਸਟੇਟ ਵੱਲ ਵਧ ਰਿਹਾ, ਜਾਂ ਕਿਵੇਂ ਪੁਲਿਸ ਦੀ ਧੱਕਾਸ਼ਾਹੀ, ਪੁਲਿਸ ਦੀ ਗੁੰਡਾਗਰਦੀ, ਪੁਲਿਸ ਦਾ ਰਾਜ ਇੱਥੇ ਆਉਣ ਵਾਲੇ ਸਮੇਂ 'ਚ ਹੋਣਾ। ਜਿਵੇਂ ਕਿ ਉਹ ਕਾਨੂੰਨ 'ਚ ਕਿਹਾ ਗਿਆ ਹੈ ਕਿ ਪੱਚੀ ਤੋਂ ਚਾਲੀ ਦਿਨਾਂ ਤੱਕ ਕਿਸੇ ਵੀ ਬੰਦੇ ਨੂੰ ਚੱਕ ਕੇ ਕੋਈ ਇਤਲਾਹ ਨਹੀਂ ਦੇਣੀ ਕਿਸੇ ਕੋਰਟ ਨੂੰ, ਕਿਸੇ ਜੱਜ ਨੂੰ, ਕਿਸੇ ਅਦਾਲਤ ਨੂੰ, ਕਿਸੇ ਘਰਦਿਆਂ ਨੂੰ, ਪਰਿਵਾਰ ਦੇ ਮੈਂਬਰ ਨੂੰ। ਗੈਰ ਕਾਨੂੰਨੀ ਤੌਰ ਤੇ ਤੁਹਾਨੂੰ ਇਹ ਆਪਣੇ ਕੋਲੇ ਹਿਰਾਸਤ ਰੱਖ ਸਕਦੇ ਆ। ਪੱਚੀ ਤੋਂ ਚਾਲੀ ਦਿਨ ਦਾ ਸਮਾਂ। ਪੁਲਿਸ ਕੋਲੇ ਬੰਦਾ ਪੱਚੀ ਮਿੰਟ ਰਹਿ ਜੇ ਬਹੁਤ ਹੁੰਦਾ, ਪੱਚੀ ਮਿੰਟਾਂ 'ਚ ਪੁਲਿਸ ਕੀ ਕਰ ਦਿੰਦੀ ਹੈ? ਤੇ ਜਿਹੜਾ ਬੰਦਾ ਮਹੀਨਾ ਮਹੀਨਾ ਕਿਸੇ ਅਦਾਲਤ ਨੂੰ ਨਹੀਂ ਪਤਾ, ਕਿਸੇ ਪਰਿਵਾਰ ਨੂੰ ਨਹੀਂ ਪਤਾ, ਕਿਸੇ ਸਮਾਜ ਨੂੰ ਨਹੀਂ ਪਤਾ, ਕਿਸੇ ਲੋਕਾਂ ਨੂੰ ਨਹੀਂ ਪਤਾ, ਉਹਦਾ ਹਸ਼ਰ ਕੀ ਕਰਨਗੇ? ਇਸ ਤੋਂ ਇਲਾਵਾ ਉਹਨਾਂ ਕਾਨੂੰਨਾਂ, ਜਿੰਨਾ ਤੱਕ ਮੈਂ ਮਾੜਾ ਮੋਟਾ ਉਹਦੀ ਸਮਝ ਸਕਿਆ ਗੱਲ ਨੂੰ, ਕਿ ਜਿਹੜੇ ਸਾਡੇ ਸੰਘਰਸ਼ ਕਰਨ ਵਾਲੇ ਲੋਕ ਨੇ, ਚਾਹੇ ਉਹ ਕਿਸਾਨ ਆ, ਚਾਹੇ ਉਹ ਮਜ਼ਦੂਰ ਨੇ, ਚਾਹੇ ਉਹ ਮੁਲਾਜ਼ਮ ਨੇ, ਚਾਹੇ ਸਾਡੇ ਯੂਨੀਵਰਸਿਟੀਆਂ ਦੇ, ਕਾਲਜਾਂ ਦੇ ਵਿਦਿਆਰਥੀ ਨੇ, ਚਾਹੇ ਕੋਈ ਵੀ ਵਰਗ ਹੈ, ਜਿਹੜਾ ਆਪਣੇ ਹੱਕਾਂ ਨੂੰ ਲੈ ਕੇ ਸੰਘਰਸ਼ ਕਰੂਗਾ, ਸੜਕਾਂ ਤੇ ਉਤਰੂਗਾ, ਆਪਣੇ ਲੋਕਾਂ ਨੂੰ ਲਾਮਬੰਦ ਕਰੂਗਾ, ਉਹਨਾਂ ਦੇ ਉੱਤੇ ਜਿਹੜੇ ਅੱਤਵਾਦੀ ਰੋਕੂ ਕਾਨੂੰਨ ਹੈ ਉਹ ਲਾਗੂ ਕਿਵੇਂ ਕਰਨੇ ਆ? ਆਹ ਸੜਕਾਂ ਤੇ ਬੈਠਿਆਂ ਦੇ ਉੱਤੇ ਹੀ ਐਨ ਐਸ ਏ ਤੇ ਯੂਏਪੀਏ ਲਾਉਣ ਦੀਆਂ ਭਰਾਵੋ ਤਿਆਰੀਆਂ ਹੋ ਗਈਆਂ। ਕੋਈ ਇਹ ਕਹਿੰਦੇ ਵੀ ਕੋਈ ਭੰਨ ਤੋੜ ਹੋਊਗੀ, ਜਿਵੇਂ ਆਪਾਂ ਦੇਖਿਆ ਛੱਬੀ ਜਨਵਰੀ ਨੂੰ ਇਹਨਾਂ ਦੇ ਬੰਦਿਆਂ ਨੇ ਹੀ ਭੰਨ ਤੋੜ ਕੀਤੀ ਉੱਥੇ। ਉਹ ਮੈਂ ਉਹਦਾ ਗਵਾਹ ਉਸ ਗੱਲ ਦਾ, ਕਿਉਂਕਿ ਛੱਬੀ ਜਨਵਰੀ ਨੂੰ ਮੈਂ ਦੇਖਿਆ ਕਿ ਦਿੱਲੀ ਦੇ ਵਿੱਚ ਦਿੱਲੀ ਦੀਆਂ ਗੱਡੀਆਂ ਜਿਹੜੀਆਂ ਜਾਂ ਬੱਸਾਂ ਖੜੀਆਂ ਸੀਗੀਆਂ ਸੜਕਾਂ ਦੇ ਪਾਸੇ, ਉਹਨੂੰ ਨੌਜਵਾਨ ਰਾੜਾਂ ਨਾਲ, ਲੋਹੇ ਦੀਆਂ ਨਾਲ, ਡੰਡਿਆਂ ਨਾਲ ਭੰਨ ਰਹੇ ਸੀ।
ਮੈਂ ਕਿਹਾ, ਮੈਂ ਕਿਹਾ ਵੀ ਇਹ ਕਾਰਨ ਕੀ ਹੈ, ਤੁਸੀਂ ਕਿਉਂ ਭੰਨਦੇ ਆ? ਇਹ ਸਰਕਾਰੀ ਆ ਜੀ। ਉਹੀ ਚਾਰੇ ਪੰਜੇ ਨੌਜਵਾਨ ਜਿਨ੍ਹਾਂ ਦੀਆਂ ਸ਼ਕਲਾਂ ਮੇਰੇ ਚੇਤੇ ਸੀ, ਅੱਗੇ ਗੁਰਦੁਆਰਾ ਮੈਨੂੰ ਕਾ ਟਿੱਲੇ ਦੇ ਕੋਲ ਜਾ ਕੇ ਉਹ ਪੁਲਿਸ ਦੀ ਗੱਡੀ 'ਚ ਬੈਠੇ ਸੀ। ਉਹਨੇ ਆਪ ਹੀ ਭੰਨ ਤੋੜ ਕਰਾ ਕੇ, ਆਪ ਹੀ ਅੱਗਾ ਲਵਾ ਕੇ ਇੱਥੇ ਯੂਏਪੀਏ ਐਨਐਸਏ ਲਾ ਕੇ ਸਾਡੇ ਕਿਸਾਨ ਆਗੂਆਂ ਦੇ ਉੱਤੇ, ਸਾਡੇ ਮਜ਼ਦੂਰ ਆਗੂਆਂ ਦੇ ਉੱਤੇ, ਜਾਂ ਜਿਹੜੇ ਵੀ ਸੰਘਰਸ਼ ਕਰਨ ਵਾਲੇ ਲੋਕ ਨੇ, ਜਿਹੜੇ ਆਵਾਜ਼ ਬੁਲੰਦ ਕਰਨ ਵਾਲੇ ਲੋਕ ਨੇ, ਜਿਹੜੇ ਆਪਣੇ ਲੋਕਾਂ ਨੂੰ ਜਗਾਉਂਦੇ ਆ, ਉਹ ਜੇਲ੍ਹਾਂ 'ਚ ਕਿਵੇਂ ਬੰਦ ਕਰਨੇ ਆ। ਭਰਾਵੋ, ਇੱਕ ਮੋਟੀ ਜਿਹੀ ਗੱਲ ਸਮਝ ਲਓ, ਜੇ ਹੁਣ ਤੱਕ ਜਿਹੜਾ ਕਾਰਪੋਰੇਟ ਆ, ਜਿਹੜਾ ਵੱਡਾ ਘਰਾਣਾ, ਜਿਹੜਾ ਪੂਰੇ ਭਾਰਤ ਦੀ ਹਰ ਮਹਿਕਮੇ, ਹਰ ਅਦਾਰੇ ਦੇ ਉੱਤੇ, ਹਰ ਚੀਜ਼ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹੈ, ਜਿਵੇਂ ਰੇਲਵੇ ਉਹਨਾਂ ਦੇ ਕੋਲੇ ਆ ਗਿਆ, ਦੂਰ ਸੰਚਾਰ ਦਾ ਮਹਿਕਮਾ ਆ ਗਿਆ, ਏਅਰਪੋਰਟ ਉਹਨਾਂ ਕੋਲੇ ਆ ਗਏ, ਇਸ ਤਰੀਕੇ ਨਾਲ ਜ਼ਮੀਨਾਂ ਜਿਹੜੀਆਂ ਹੈਗੀਆਂ ਨੇ ਉਹ ਉਹਨਾਂ ਦੇ ਕਿਵੇਂ ਹਵਾਲੇ ਕਰਨੀਆਂ, ਇਹ ਇੱਕ ਤਰੀਕੇ ਨਾਲ ਕਾਨੂੰਨ ਬਣਾ ਕੇ ਤੁਹਾਨੂੰ ਜੇਲ੍ਹਾਂ 'ਚ ਬੰਦ ਕਰਕੇ, ਤੁਹਾਨੂੰ ਡਰਾ ਕੇ, ਧਮਕਾ ਕੇ, ਦਹਿਸ਼ਤ ਪਾ ਕੇ, ਘਰਾਂ ਤਾੜ ਕੇ ਉਹਨਾਂ ਦਾ ਰਾਹ ਪੱਧਰਾ ਕਿਵੇਂ ਕਰਨਾ। ਸੋ ਇਸ ਕਰਕੇ ਮੈਂ ਕਿਸਾਨ ਆਗੂਆਂ ਨੂੰ ਬੇਨਤੀ ਕਰਦਾ ਕਿ ਜਿੱਥੇ ਅਸੀਂ ਹੋਰਾਂ ਗੱਲਾਂ ਬਾਰੇ ਲੋਕਾਂ ਨੂੰ ਸੁਚੇਤ ਕਰਦੇ ਹਾਂ, ਜਾਗਰੂਕ ਕਰਦੇ ਹਾਂ, ਉਹਨਾਂ ਕਾਲੇ ਕਾਨੂੰਨਾਂ ਬਾਰੇ ਵੀ ਕਾਨੂੰਨ ਮਾਹਰਾਂ ਦੀ ਰਾਏ ਲੈ ਕੇ ਸੈਮੀਨਾਰ ਕਰਾ ਕੇ ਲੋਕਾਂ ਨੂੰ ਦੱਸਿਆ ਜਾਵੇ ਵੀ ਸਾਨੂੰ ਇਹਨਾਂ ਕਾਲੇ ਕਾਨੂੰਨਾਂ ਦਾ ਵੀ ਪੁਰਜੋਰ ਜਿਹੜਾ ਉਹ ਵਿਰੋਧ ਕਰਨਾ ਚਾਹੀਦਾ। ਸੋ ਇਹ ਤੁਹਾਡੇ ਲੋਕਾਂ ਦੀ ਜਿੱਤ ਹੈ। ਮੈਂ ਨਵਦੀਪ ਨਾਲ ਗੱਲ ਕਰਦਾ ਸੀਗਾ, ਉਹ ਕਹਿੰਦਾ ਬਾਈ ਸੋਲਾਂ ਮੁਕੱਦਮੇ ਦਿੱਤੇ ਆ, ਦੋ ਮੁਕੱਦਮਿਆਂ ਦੀ ਗ੍ਰਿਫਤਾਰੀ ਪਾਈ ਹੈ, ਬਾਕੀ ਮੁਕੱਦਮੇ ਉਵੇਂ ਰੱਖ ਲਏ। ਜੇ ਸ਼ਾਇਦ ਅੱਜ ਲੋਕ ਰੋਹ ਨਾ ਜੁੜਦਾ, ਲੋਕ ਨਾ ਇਕੱਠੇ ਹੁੰਦੇ, ਆਵਾਜ਼ਾਂ ਨਾ ਬੁਲੰਦ ਹੁੰਦੀਆਂ, ਲੋਕ ਅੱਜ ਨਾ ਸੱਦਾ ਦਿੰਦੇ ਹਲੇ ਕਿਸਾਨ ਆਗੂ ਵੀ ਚਲੋ ਭਾਈ ਵਾਲੇ ਆ ਉਸ ਤਰ੍ਹਾਂ ਤਰੀਕ ਨੂੰ, ਸ਼ਾਇਦ Navdeep singh jalbera ਭੁੱਲ ਜਾਂਦੇ ਵੀ ਆਪਾਂ ਚਾਰ ਪੰਜ ਸਾਲ ਸਾਡੇ ਚ ਆਉਂਦਾ। ਕਿਉਂ? ਇੱਕ ਪਾਸੇ ਜ਼ਮਾਨਤ ਹੁੰਦੀ, ਦੂਜੇ ਦੀ ਗ੍ਰਿਫਤਾਰੀ, ਦੂਜੇ ਦੀ ਹੁੰਦੀ, ਤੀਜਾ, ਚੌਥਾ, ਪੰਜਵਾਂ ਹੀ ਕੰਮ ਚੱਲਣਾ ਸੀਗਾ। ਸੋ ਤੁਹਾਡੇ ਲੋਕ ਰੋਹ ਦੀ, ਤੁਹਾਡੇ ਏਕੇ ਦੀ, ਤੁਹਾਡੇ ਸੰਘਰਸ਼ ਦੀ ਜਿੱਤ ਹੈ। ਪਤਾ ਲੱਗਣਾ ਚਾਹੀਦਾ ਹੈ ਕਿ ਹਲੇ ਅਸੀਂ ਜਿਉਂਦੇ ਆ। ਇਹ ਆਵਾਜ਼ ਸਾਡੀ ਅੰਬਾਲੇ ਤੱਕ ਨਹੀਂ, ਇਹ ਆਵਾਜ਼ ਸਾਡੀ ਦਿੱਲੀ ਤੱਕ ਪਹੁੰਚਣੀ ਚਾਹੀਦੀ ਆ। ਮੈਂ ਜੈਕਾਰੇ ਨਾਲ ਆਪਣੀ ਸਮਾਪਤੀ ਕਰੂੰਗਾ। ਬੁਲੰਦ ਆਵਾਜ਼ ਦੇ ਵਿੱਚ ਹੁਣ ਜਵਾਬ ਦੇਣਾ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਅੰਬਾਲਾ ਦੀ ਅਨਾਜ ਮੰਡੀ ਦੇ ਵਿੱਚ ਕੱਲ੍ਹ ਨਵਦੀਪ ਨੂੰ ਸਨਮਾਨਿਤ ਕਰਨਾ ਸੀ, ਉਸ ਦੇ ਹੱਕ ਵਿੱਚ ਵੱਡਾ ਇਕੱਠ ਰੱਖਿਆ ਗਿਆ ਸੀ। ਜੋ ਵੀ ਦੋਸਤੋ ਇਸ ਪੂਰੇ ਮਾਮਲੇ ਨੂੰ ਲੈ ਕੇ ਲੱਖੇ ਸਿਧਾਣੇ ਨੇ ਕਿਸਾਨੀ ਮੁੱਦਿਆਂ ਨੂੰ ਲੈ ਕੇ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਨੂੰ ਲੈ ਕੇ ਭਾਈ amritpal singh ਦੇ ਹੱਕ ਵਿੱਚ ਅਤੇ ਨਵਦੀਪ ਸਿੰਘ ਵਾਟਰ ਕੈਨਨ ਵਾਲੇ ਨੌਜਵਾਨ ਦੇ ਉੱਪਰ ਜੋ ਤਸ਼ੱਦਦ ਹੋਇਆ ਹੈ, ਇਸ ਪੂਰੇ ਮਾਮਲੇ ਨੂੰ ਲੈ ਕੇ ਲੱਖੇ ਸਿਧਾਣੇ ਨੇ ਜੋ ਵੀ ਆਪਣੇ ਵਿਚਾਰ ਰੱਖੇ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।